ਪਤਾ ਕੀ, ਇਸ ਵਾਰ ਨਾ ਮੈਂ ਸਾਗ ਬਣਾਉਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਸੀ, ਪਰ ਫੇਰ ਵੀ ਕਿਤੇ ਨਾ ਕਿਤੇ ਨਾ ਮਨ ਲਲਚਾ ਜਾਂਦਾ। ਜਿਸ ਤਰ੍ਹਾਂ ਕਿ ਹੁਣ ਸਰਦੀਆਂ ਆ ਗਈਆਂ, ਸਾਗ ਤਾਂ ਬਣਾਉਣਾ ਬਹੁਤ ਹੀ ਮਤਲਬ ਇਸ ਤਰ੍ਹਾਂ ਹੋ ਗਿਆ ਸੀਗਾ ਕਿ ਸਾਗ ਘਰੇ ਬਣਿਆ ਕਿਵੇਂ ਨਹੀਂ ਹੈਗਾ ਇਸ ਵਾਰ। ਅਤੇ ਫਸਟ ਟਾਈਮ ਮੈਂ ਸਰਦੀ ਦਾ ਸਾਗ ਬਣਾਉਣ ਲੱਗੀ ਹਾਂ। ਪਿਛਲੀ ਵਾਰ ਨਾ ਇਸ ਤਰ੍ਹਾਂ ਹੋਇਆ ਕਿ ਮੈਂ ਸਾਗ ਤਾਂ ਬਣਾਉਂਦੀ ਸੀਗੀ, ਪਰ ਹਸਬੈਂਡ ਅਤੇ ਬੇਟਾ ਆਨਾਕਾਨੀ ਕਰ ਜਾਂਦੇ ਸੀ, ਨਿੱਤ ਹੀ ਸਾਗ, ਨਿੱਤ ਹੀ ਸਾਗ। ਮੈਂ ਹਫ਼ਤੇ ਦੇ ਵਿੱਚ ਦੋ ਵਾਰ ਸਾਗ ਬਣਾ ਲੈਂਦੀ ਸੀ ਪਿਛਲੇ ਸਾਲ। ਅਤੇ ਇਸ ਵਾਰ ਮੈਂ ਬਿਲਕੁਲ, ਮੇਰਾ ਦਿਲ ਤਾਂ ਬਹੁਤ ਕਰਦਾ ਸੀ ਸਾਗ ਖਾਣ ਨੂੰ, ਪਰ ਕਿਤੇ ਨਾ ਕਿਤੇ ਇਹ ਹੁੰਦਾ ਸੀਗਾ ਵੀ ਬਣਾਉਂਗੀ ਤਾਂ ਬੇਟੇ ਦੇ ਹਸਬੈਂਡ ਨੇ ਫੇਰ ਕਹਿ ਦੇਣਾ ਵਾ ਕਿ ਨਿੱਤ ਹੀ ਸਾਗ, ਦੂਜੇ ਤੀਜੇ ਦਿਨ ਸਾਗ। ਅਤੇ ਕਹਿੰਦੇ ਹੁੰਦੇ ਆ ਨਾ ਵੀ ਜੇ ਪੰਜਾਬ ਦੇ ਵਿੱਚ ਤਾਂ ਸਾਰੀਆਂ ਸਰਦੀਆਂ ਸਾਗ ਹੀ ਜ਼ਿਆਦਾ ਚੱਲਦਾ ਵਾ ਹਰ ਘਰਾਂ ਦੇ ਵਿੱਚ। ਅਤੇ ਮੈਂ ਕਿਹਾ ਵੀ ਇਸ ਵਾਰ ਮੈਂ ਸਹੁੰ ਹੀ ਖਾ ਲੈਂਦੀ ਹਾਂ ਵੀ ਮੈਂ ਬਣਾਉਣਾ ਨਹੀਂ ਗਾ ਸਾਗ। ਪਰ ਹੋਇਆ ਕਿ ਹਸਬੈਂਡ ਨੂੰ ਬਹੁਤ ਜ਼ਿਆਦਾ ਇਸ ਤਰ੍ਹਾਂ ਫੀਲ ਹੋਇਆ ਮੇਰੇ ਖਿਆਲ ਦੇ ਵਿੱਚ ਅੰਦਰੋਂ ਕਿ ਇਸ ਵਾਰ ਤਾਂ ਸਾਗ ਬਣਾਇਆ ਹੀ ਨਹੀਂ ਹੈਗਾ ਘਰ ਦੇ ਵਿੱਚ ਜਾਂ ਬਣਿਆ ਹੀ ਨਹੀਂ ਹੈਗਾ ਸਾਗ ਦੇ ਵਿੱਚ ਸਾਗ। ਮੈਂ ਬਾਹਰੋਂ ਵੀ ਨਹੀਂ ਕਿਸੇ ਤੋਂ ਮੰਗਵਾਇਆ, ਨਾ ਮੈਂ ਖੁਦ ਲੈ ਕੇ ਆਈ। ਅਤੇ ਇੱਕ ਦਿਨ ਫਿਰ ਫੇਰੀ ਵਾਲਾ ਭਾਈ ਆਇਆ, ਸਬਜ਼ੀ ਵਾਲਾ, ਅਤੇ ਉਹ ਤੋਂ ਸਾਗ ਮੰਗਵਾਇਆ। ਉਹ ਸਾਗ ਵੀ ਬਣਿਆ, ਇੱਕ ਦਿਨ ਪਹਿਲਾਂ ਮੈਂ ਲਿਆ ਕੇ ਰੱਖਿਆ ਅਤੇ ਫਿਰ ਦੂਸਰੇ ਦਿਨ ਬਣਾਇਆ। ਉਹਨੂੰ ਫਰਿੱਜ ਦੇ ਵਿੱਚ ਰੱਖਤਾ ਸੀਗਾ ਅਤੇ ਦੂਸਰੇ ਦਿਨ ਬਣਾਇਆ ਫਿਰ ਮੈਂ। ਅਤੇ ਜੋ ਸਾਗ ਸੀ ਨਾ, ਇੰਨਾ ਵਧੀਆ ਜ਼ਿਆਦਾ ਟੇਸਟੀ ਬਣਿਆ ਕਿ ਹਸਬੈਂਡ ਦੇ ਮੂੰਹੋਂ ਵੀ ਮੱਲੋ ਮੱਲੀ ਨਿਕਲਿਆ ਕਿ ਸਾਗ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਅਤੇ ਮੈਨੂੰ ਤਾਂ ਹੈ ਹੀ ਬਹੁਤ ਪਸੰਦ ਸਰਦੀਆਂ ਦਾ ਖਾਸ ਕਰਕੇ ਸਾਗ। ਦਿਲ ਤਾਂ ਬਹੁਤ ਕਰਦਾ ਹੁੰਦਾ ਵੀ ਬਣਾ ਕੇ ਖਾ ਲਈਏ, ਪਰ ਘਰਦਿਆਂ ਦੀ ਮਨਜ਼ੂਰੀ ਵੀ ਜ਼ਿਆਦਾ ਚਾਹੀਦੀ ਹੁੰਦੀ ਹੈ ਕਿ ਜੋ ਸਾਰੇ ਖਾਣ ਤਾਂ ਉਹੀ ਖੁਸ਼ੀ ਦੇ ਨਾਲ ਖਾਣ, ਖਾਸ ਕਰਕੇ ਘਰ ਦੇ ਵਿੱਚ ਚੀਜ਼ ਬਣੀ ਹੋਵੇ, ਨਹੀਂ ਤਾਂ ਫਿਰ ਆਪਦੇ ਖਾਧੇ ਦਾ ਕੀ ਫਾਇਦਾ ਵਾ। ਬੱਚਾ ਵੀ ਖੁਸ਼ ਹੋ ਕੇ ਖਾ ਲਵੇ ਅਤੇ ਹਸਬੈਂਡ ਵੀ ਖੁਸ਼ ਹੋ ਕੇ ਖਾ ਲਵੇ ਚੀਜ਼ ਮਤਲਬ ਬਣੀ ਹੋਈ ਘਰ ਦੇ ਵਿੱਚ ਦਾਲ ਸਬਜ਼ੀ ਜੋ। ਪਰ ਜੋ ਸਾਗ ਆ ਨਾ, ਉਹਦੀ ਗੱਲ ਹੀ ਕੁਛ ਹੋਰ ਆ। ਅਤੇ ਬਸ ਅੱਜ ਮੈਂ ਬਣਾਇਆ ਸੀਗਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਦੇਸੀ ਘਿਓ ਪਾ ਕੇ। ਖੁਦ ਮੱਕੀ ਦੀ ਰੋਟੀ ਹੁਣ ਮੈਂ ਬਹੁਤ ਵਧੀਆ ਬਣਾ ਲੈਂਦੀ ਹਾਂ। ਬਣਾ ਤਾਂ ਮੈਂ ਪਹਿਲਾਂ ਵੀ ਲੈਂਦੀ ਸੀ, ਪਰ ਹੁਣ ਜਿਵੇਂ ਜਿਵੇਂ ਸਮਾਂ ਲੰਘ ਗਿਆ, ਹੋਰ ਜ਼ਿਆਦਾ ਵਧੀਆ ਬਣਨ ਲੱਗ ਗਈਆਂ ਨੇ ਅਤੇ ਹੁਣ ਤਾਂ ਬਿਲਕੁਲ ਟੁੱਟਦੀਆਂ ਵੀ ਨਹੀਂ ਹੈਗੀਆਂ। ਪਿਓਰ ਮੱਕੀ ਦੇ ਆਟੇ ਦੀਆਂ ਰੋਟੀਆਂ ਬਣਾਈਆਂ ਸੀਗੀਆਂ। ਅਤੇ ਲਓ ਜੀ, ਤੁਸੀਂ ਵੀ ਖਾਓ ਸਾਗ ਅਤੇ ਮੱਕੀ ਦੀ ਰੋਟੀ।